ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਸਾਹਿਲਦੀਪ ਸਿੰਘ ਰਿਆੜ, ਈਐਨਟੀ ਸਪੈਸ਼ਲਿਸਟ। ਅੱਜ ਅਸੀਂ ਕ- ਕੰਨ, ਨੱਕ ਤੇ ਗਲੇ ਦਾ ਫ੍ਰੀ ਮੈਡੀਕਲ ਕੈਂਪ ਲਗਾਇਆ ਹੈ, ਜੋ ਕਿ ਗੁਰਦੁਆਰਾ ਅ, ਕਬੀਰ ਪਾਰਕ ਸੰਤ ਸ਼ੰਕਰ ਜੀ ਵਿਖੇ ਕੰਨ, ਨੱਕ ਤੇ ਗਲੇ ਦੀਆਂ ਸਮੱਸਿਆਵਾਂ ਦੇਖੀਆਂ ਗਈਆਂ ਮਰੀਜ਼ਾਂ ਦੀਆਂ, ਨਾਲ ਉਹਨਾਂ ਦੇ ਹੱਲ ਔਰ ਪ੍ਰੀਕਾਸ਼ਨਸ ਜੋ ਲੈਣੇ ਸੀਗੇ ਉਹ ਦੱਸੇ ਗਏ, ਕਿਉਂਕਿ ਅ, ਜਦੋਂ ਸੀਜ਼ਨ ਚੇਂਜ ਹੁੰਦਾ ਹੈ, ਮੌਨਸੂਨ ਤੋਂ ਪਹਿਲਾਂ ਕੰਨ, ਨੱਕ ਤੇ ਗਲੇ ਦੀਆਂ ਸਮੱਸਿਆਵਾਂ ਜੂਨ ਜੁਲਾਈ ਦੇ ਮਹੀਨੇ 'ਚ ਬਹੁਤ ਵੱਧ ਜਾਂਦੀਆਂ ਨੇ। ਇਸ ਤੋਂ ਇਲਾਵਾ ਅ, ਇਸ ਫ੍ਰੀ ਮੈਡੀਕਲ ਕੈਂਪ ਵਿੱਚ ਮੁਫਤ ਜਿਹੜੇ ਈਅਰ ਡ੍ਰੌਪ ਸੀਗੇ, ਅ, ਜੋ ਵੀ ਅ, ਲੋੜੀਂਦਾ ਲੋੜਵੰਦ ਮਰੀਜ਼ਾਂ ਨੂੰ ਨੇਜ਼ਲ ਡ੍ਰੌਪਸ ਜੋ ਨੱਕ ਦੀਆਂ ਪ੍ਰੋਬਲਮਾਂ ਨਾਲ ਸੀਗੇ ਔਰ ਜੋ ਵੀ ਅ, ਸਮੱਸਿਆਵਾਂ ਜਿਹੜੀਆਂ ਗਲੇ ਦੀਆਂ ਸੀਗੀਆਂ, ਉਹਨਾਂ ਦੀ ਕਾਉਂਸਲਿੰਗ ਕੀਤੀ ਗਈ ਔਰ ਉਹਨਾਂ ਨੂੰ ਦੱਸਿਆ ਗਿਆ ਕਿ ਫਰਦਰ ਕੀ ਪ੍ਰੀਕਾਸ਼ਨਸ ਲੈਣੇ ਚਾਹੀਦੀ ਹੈ ਬਦਲਦੇ ਮੌਸਮ ਵਿੱਚ ਜਾਂ ਕੀ ਅਵੋਇਡ ਕਰਨਾ ਹੈ। ਸੋ ਇਸ ਕਰਕੇ ਇਹ ਸਾਰਾ ਜੋ ਵੀ ਹੈ ਸ- ਜਿਹੜਾ ਸਫਲ ਸਫਲਤਾਪੂਰਨ ਕੈਂਪ ਲੱਗਿਆ ਅ, ਔਰ ਸੌ ਤੋਂ ਡੇਢ ਸੌ ਜਿਹੜੇ ਮਰੀਜ਼ ਸੀਗੇ, ਉਹਨਾਂ ਨੇ ਇਸ ਕੈਂਪ ਦਾ ਲਾਭ ਉਠਾਇਆ। ਔਰ ਗੁਰਦੁਆਰਾ ਕਮੇਟੀ ਜੋ ਅ, ਗੁਰਦੁਆਰਾ ਸੰਤ ਸ਼ੰਕਰ ਸਿੰਘ ਕਮੇਟੀ, ਗੁਰਦੁਆਰਾ ਸਾਹਿਬ ਦੀ ਕਮੇਟੀ, ਪ੍ਰਧਾਨ ਸਾਹਿਬ ਕਬੀਰ ਪਾਰਕ, ਉਹਨਾਂ ਦੀ ਬਹੁਤ ਬਹੁਤ ਅ, ਜੋ ਸ਼ਲਾਘਾਯੋਗ ਅ, ਉਪਰਾਲਾ ਸੀਗਾ ਕਿ ਉਹਨਾਂ ਨੇ ਸਾਨੂੰ ਇਸ ਕੈਂਪ ਲਾਉਣ ਦੀ ਅ, ਕੰਨ, ਨੱਕ ਤੇ ਗਲੇ ਦੀ ਜੋ ਪ੍ਰਮਾਣਤਾ ਦਿੱਤੀ ਔਰ ਉਹਨਾਂ ਦਾ ਵੀ ਮੈਂ ਬਹੁਤ ਅ, ਧੰਨਵਾਦੀ ਹਾਂ।